ਬੜੀ ਸੋਹਣੀ ਗੱਲ ਹੈ, ਤੁਹਾਨੂੰ ਵਧੀਆ ਲੱਗੂਗੀ ਆਤਮ ਹੱਤਿਆ ਬਾਰੇ, ਕਿਉਂਕਿ ਸਾਡੇ ਕੁਝ ਬੱਚੇ ਆ ਜਿਹੜੇ ਬੇਰੁਜ਼ਗਾਰ ਹੈ ਜਾਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ ਤੇ ਉਹਨਾਂ ਦੇ ਲੈਵਲ ਦੀ ਨੌਕਰੀ ਨਾ ਜਾਂ ਰੁਜ਼ਗਾਰ ਨਹੀਂ ਮਿਲਿਆ, ਉਹ ਵੀ ਪਰੇਸ਼ਾਨ ਹੋ ਜਾਂਦੇ ਆ। ਕਈ ਵਾਰੀ ਪਰਿਵਾਰਕ ਮੁਸੀਬਤਾਂ ਇੰਨੀਆਂ ਹੋ ਜਾਂਦੀਆਂ ਤੇ ਬੰਦੇ ਨੂੰ ਲੱਗਦਾ ਵੀ ਮਰ ਜਾਈਏ। ਇਸ ਚੀਜ਼ ਨੂੰ ਕੋਈ ਵੀ ਐਗਰੀ ਨਹੀਂ ਕਰਦਾ, ਕਿਉਂਕਿ ਆਲਰੇਡੀ ਮਰਨਾ ਤੇ ਇੱਕ ਦਿਨ ਹੈ ਹੀ, ਨਾ ਵੀ ਮਰਾਂਗੇ ਇੱਕ ਦਿਨ ਮਰ ਤੇ ਜਾਣਾ ਹੀ ਹੈ, ਇਹ ਤੇ ਗਰੰਟੀ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਮੌਤ ਤਾਂ ਅਸੀਂ ਲਿਖਾ ਕੇ ਸੰਸਾਰ ਵਿੱਚ ਆਏ ਆ। ਜਿਉਣਾ ਸਿੱਖੋ, ਮਰ ਤੇ ਜਾਣਾ ਹੀ ਹੈ। ਕਹਿੰਦੇ ਨਾ, ਇੱਕ ਬੰਦਾ ਸੀ ਤੇ ਆਪਣੀ ਜੀਵਨ ਲੀਲਾ ਖਤਮ ਕਰਨ ਲੱਗਿਆ, ਬੜਾ ਦੁਖੀ ਸੀ, ਮਰਨ ਲੱਗਿਆ ਤੇ ਜਿੱਥੇ ਮਰਨ ਗਿਆ ਉਸ ਨਹਿਰ ਦੇ ਕੰਢੇ ਇੱਕ ਫਕੀਰ ਬੈਠਾ ਸੀ। ਉਸ ਫਕੀਰ ਨੂੰ ਪਤਾ ਲੱਗ ਗਿਆ, ਉਹਨੇ ਆਖਿਆ ਭਾਈ ਕਿੱਧਰ ਚੱਲਿਆ? ਉਹਨੇ ਆਖਿਆ ਬਾਬਾ ਮਰਨ ਚੱਲਿਆ। ਕਿਉਂ? ਉਹਨੇ ਆਖਿਆ ਤੈਨੂੰ ਨਹੀਂ ਪਤਾ, ਮੈਂ ਬਹੁਤ ਦੁਖੀ ਹਾਂ। ਉਹਨੇ ਆਖਿਆ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮਰਨਾ ਤੇ ਤੂੰ ਹੈ ਹੀ, ਮਰ ਜੀਂ ਕੋਈ ਗੱਲ ਨਹੀਂ, ਪਰ ਮੇਰੀ ਗੱਲ ਤੇ ਸੁਣ ਲੈ। ਉਹਨੇ ਸੋਚਿਆ ਵੀ ਚਲੋ ਮਰਨਾ ਤੇ ਹੈ, ਦੁਨੀਆ ਤੋਂ ਚੱਲੇ ਆ, ਇਹਦੀ ਗੱਲ ਤਾਂ ਸੁਣ ਜੀਏ। ਉਹਨੇ ਆਖਿਆ ਬਸ ਮੇਰੀ ਗੱਲ ਸੁਣ ਲੈ। ਉਹਨੇ ਆਖਿਆ ਕਿਉਂ, ਕੀ ਗੱਲ ਹੈ, ਕਿਉਂ ਮਰਦਾ? ਉਹਨੇ ਆਖਿਆ ਬਸ ਮੈਂ ਮਰਨਾ ਹੈ, ਮੈਂ ਘਰੋਂ ਇਰਾਦਾ ਕਰਕੇ ਆਇਆ। ਉਹਨੇ ਆਖਿਆ ਵੀ ਦੱਸ ਤੇ ਸਹੀ। ਉਹਨੇ ਆਖਿਆ ਬਾਬਾ ਤੂੰ ਤੇ ਆਪ ਫਕੀਰ ਬੰਦਾ ਲੱਗਦਾ, ਤੇਰੇ ਕੋਲੇ ਵੀ ਮੈਨੂੰ ਕੁਝ ਨਹੀਂ ਨਜ਼ਰ ਆਉਂਦਾ, ਤੇਰੇ ਕੋਲੇ ਕੀ ਆ? ਖੜਾਵਾਂ ਪਈਆਂ, ਮਾਲਾ ਹੈ, ਹੋਰ ਤੇਰੇ ਕੋਲੇ ਕੀ ਹੈ? ਮੈਂ ਤੈਨੂੰ ਤੇ ਤਾਂ ਦੱਸਾਂ ਨਾ ਜੇ ਤੂੰ ਮੇਰਾ ਦੁੱਖ ਹਟਾ ਦੇਵੇਂ, ਦੁੱਖ ਨੂੰ ਮਿਟਾ ਦੇਵੇਂ। ਉਹਨੇ ਆਖਿਆ ਦੱਸ ਤੇ ਸਹੀ। ਉਹਨੇ ਆਖਿਆ ਘਰੋਂ ਆਰਥਿਕ ਤੌਰ ਤੇ ਦੁਖੀ ਐ, ਮਾਇਆ ਦੀ ਤੰਗੀ ਐ, ਖਾਣ ਨੂੰ ਕੁਝ ਨਹੀਂ, ਪਰਿਵਾਰ ਮੰਗਦਾ ਹੈ, ਭੁੱਖੇ ਬੈਠੇ ਆ। ਉਹਨੇ ਆਖਿਆ ਮੇਰੀ ਗੱਲ ਸੁਣ, ਮੇਰੇ ਕੋਲੇ ਕਹਿੰਦਾ ਕੱਖ ਨਹੀਂ, ਕੁਝ ਨਹੀਂ ਮੇਰੇ ਕੋਲੇ। ਫਕੀਰ ਨੇ ਆਖਿਆ ਇਸ ਤਰ੍ਹਾਂ ਕਰ, ਮੈਨੂੰ ਇੱਕ ਰਾਜਾ ਜਾਣਦਾ, ਬਿਲਕੁਲ ਨੇੜੇ ਆ, ਬਹੁਤ ਵੱਡਾ ਰਾਜਾ, ਮਹਾਨ ਰਾਜਾ ਹੈ, ਮੇਰੇ ਕੋਲੇ ਚੱਲ, ਆਹੀ ਗੱਲ ਜਦੋਂ ਤੂੰ ਉਹਨੂੰ ਦੱਸੇਗਾ ਨਾ, ਤੈਨੂੰ ਬੜਾ ਕੁਝ ਦੇਊਗਾ। ਜੇ ਤੈਨੂੰ ਮੇਰੀ ਗੱਲ ਪਸੰਦ ਨਾ ਆਈ, ਆਉਣ ਸਾਰ ਮਰ ਜੀਂ, ਕੋਈ ਗੱਲ ਨਹੀਂ, ਮਰਨਾ ਤੇ ਤੂੰ ਹੈ। ਕਹਿੰਦਾ ਚੱਲ ਫਿਰ ਛੇਤੀ ਚੱਲ। ਜਾਂਦਿਆਂ ਜਾਂਦਿਆਂ ਇਹ ਨਾ ਦੁੱਧ ਦੇ ਉਬਾਲੇ ਵਾਂਗੂ ਜਿਹੜਾ ਕ੍ਰੋਧ ਹੈ, ਇਹ ਕੁਝ ਸਕਿੰਟਾਂ ਦਾ ਹੁੰਦਾ ਹੈ, ਉਸ ਤੋਂ ਬਾਅਦ ਇਹ ਸ਼ਾਂਤ ਹੋ ਜਾਂਦਾ ਹੈ। ਜਾਂਦਿਆਂ ਜਾਂਦਿਆਂ ਸ਼ਾਂਤ ਹੋ ਗਿਆ।
ਤੇ ਕਿਸੇ ਰਾਜੇ ਕੋਲੇ, ਕਿਸੇ ਬੰਦੇ ਕੋਲੇ ਲੈ ਗਿਆ ਫਕੀਰ। ਉਹਦੇ ਕੰਨ 'ਚ ਗੱਲ ਕਹੀ, ਫਕੀਰ ਨੇ ਗੱਲ ਕਹੀ ਉਸ ਬੰਦੇ ਦੇ ਕੰਨ 'ਚ ਜਾ ਕੇ, ਇਹ ਜਿਹੜਾ ਮਰਨ ਵਾਲਾ ਇਹ ਸੁਣ ਰਿਹਾ। ਉਹਦੇ ਜਾ ਕੇ ਪਤਾ ਨਹੀਂ ਕੀ ਕੰਨ 'ਚ ਗੱਲ ਕਹੀ। ਉਹ ਕਹਿੰਦਾ 1 ਲੱਖ ਰੁਪਈਆ, ਜਿਹਦੇ ਕੰਨ 'ਚ ਫਕੀਰ ਨੇ ਕਹੀ ਰਾਜੇ ਦੇ। ਫਕੀਰ ਨੇ ਆਖਿਆ ਲੱਖ ਰੁਪਈਆ ਦੇਊਗਾ, ਲੈਣਾ? ਉਹ ਕਹਿੰਦਾ ਲੱਖ? ਕਹਿੰਦਾ ਠੀਕ ਹੈ, ਜੇ ਲੱਖ ਦੇਊਗਾ ਤਾਂ। ਫਕੀਰ ਨੇ ਆਖਿਆ ਉਹਦੇ ਬਦਲੇ ਤੈਨੂੰ ਕੁਝ ਦੇਣਾ ਪੈਣਾ। ਉਹ ਗਰੀਬ ਬੰਦਾ, ਉਹ ਕਹਿੰਦਾ ਮਹਾਤਮਾ ਜੀ, ਜੇ ਮੇਰੇ ਕੋਲੇ ਕੁਝ ਦੇਣ ਨੂੰ ਹੁੰਦਾ ਤੇ ਫਿਰ ਮੈਂ ਮਰਦਾ ਕਿਉਂ? ਉਹਨੇ ਆਖਿਆ ਤੇਰੇ ਕੋਲੇ ਹੈਗਾ, ਦੇਵੇਂਗਾ? ਕਹਿੰਦਾ ਜੀ ਹਾਂ। ਉਹਨੇ ਆਖਿਆ ਤੇਰੀਆਂ ਅੱਖਾਂ ਚਾਹੀਦੀਆਂ ਇਹਨੂੰ, ਤੇਰੀਆਂ ਅੱਖਾਂ ਚਾਹੀਦੀਆਂ, ਤੂੰ ਅੱਖਾਂ ਦੇ ਦੇ, ਤੈਨੂੰ ਲੱਖ ਰੁਪਈਆ ਦੇ ਦੂੰ। ਉਹ ਤਾਂ ਥਾਂ ਖੜਾ ਮੁੱਕਰ ਗਿਆ, ਕਹਿੰਦਾ ਮੈਂ ਅੱਖਾਂ ਕਿਉਂ ਦੇਵਾਂ? ਫਕੀਰ ਕਹਿੰਦਾ ਕੋਈ ਨਹੀਂ। ਦੁਬਾਰਾ ਗਿਆ, ਉਹਦੇ ਕੰਨ 'ਚ ਗੱਲ ਕਹੀ। ਉਹ ਕਹਿੰਦਾ ਜੀ 10 ਲੱਖ ਦਿੰਦਾ ਹੈ। 10 ਲੱਖ? ਕਹਿੰਦੇ 10 ਲੱਖ ਕਾਹਦਾ? ਇਹਨਾਂ ਅੱਖਾਂ ਦਾ ਹੀ, ਅੱਖਾਂ ਵਾਸਤੇ ਦੇਣ ਵਾਸਤੇ ਮੰਨ ਜਾ। ਫਕੀਰ ਨੇ ਸਮਝਾਤੀ ਗੱਲ, ਕਹਿੰਦਾ ਮੈਂ ਤਾਂ ਨਹੀਂ ਦਿੰਦਾ ਅੱਖਾਂ, ਜੇ ਮੈਂ ਅੱਖਾਂ ਦੇਤੀਆਂ ਮੈਂ ਕਾਹਦੇ ਨਾਲ ਦੇਖਾਂਗਾ? ਕਹਿੰਦੇ ਤੇਰਾ ਨੱਕ ਦੇ ਦੇ, 5-4 ਲੱਖ ਹੋਰ ਦੇ ਦਿਆਂਗੇ। ਕਹਿੰਦਾ ਨਾ, ਇਹ ਤੋਂ ਤਾਂ ਮੈਂ ਸਾਹ ਲੈਣਾ ਹੈ, ਨੱਕ ਤੋਂ ਬਿਨਾ ਬੰਦਾ ਕਾਹਦਾ? ਕਹਿੰਦਾ ਚੱਲ ਐਂ ਕਰ, ਤੇਰੇ ਹੱਥ ਦੇ ਦੇ, ਰਾਜਾ ਤੇਰੇ ਹੱਥ ਵੱਢ ਲੂਗਾ, ਫੇਰ ਵੀ ਕਹਿੰਦੇ ਤੈਨੂੰ 10 ਲੱਖ ਦੇ ਦੂਗਾ। ਉਹਨੇ ਆਖਿਆ ਹੱਥਾਂ ਬਿਨਾ ਮੈਂ ਕਰੂੰਗਾ ਕੀ? ਫਕੀਰ ਨੇ ਜਿਹੜੀ ਗੱਲ ਸਮਝਾਈ, ਉਹਨੇ ਆਖਿਆ ਫਿਰ ਤੂੰ ਐਵੇਂ ਰੋਈ ਜਾਂਦਾ ਵੀ ਮੇਰੇ ਕੋਲੇ ਕੁਛ ਨਹੀਂ, ਮੇਰੇ ਕੋਲੇ ਕੱਖ ਨਹੀਂ, ਮੈਂ ਮਰਦਾ। ਉਹ ਤੂੰ ਕਾਹਨੂੰ ਮਰਦਾ? ਤੇਰੇ ਕੋਲੇ ਸੋਹਣੀਆਂ ਅੱਖਾਂ ਰੱਬ ਨੇ ਦਿੱਤੀਆਂ, ਤੈਨੂੰ ਨੱਕ ਦਿੱਤਾ, ਤੈਨੂੰ ਹੱਥ ਪੈਰ ਦਿੱਤੇ। ਅੱਖ ਨੱਕ ਕੰਨ ਵਰਤਨ ਕੋ ਦੀਆ, ਗੁਰਬਾਣੀ ਵਿੱਚ ਲਿਖਿਆ ਹੈ। ਤੇ ਤੂੰ ਐਵੇਂ ਰੋਈ ਜਾਂਦਾ, ਤੈਨੂੰ ਸਭ ਕੁਝ ਦਿੱਤਾ ਹੈ, ਜੀਭ ਦਿੱਤੀ ਹੈ ਤੈਨੂੰ, ਤੂੰ ਕਹਿਣਾ ਮੇਰੇ ਕੋਲੇ ਕੁਛ ਨਹੀਂ। ਇਸ ਕਰਕੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਦੁਖੀ ਆਂ, ਸਾਡੇ ਕੋਲੇ ਕੁਛ ਨਹੀਂ, ਅਸੀਂ ਮਰ ਗਏ ਆਂ, ਉਹ ਇਸ ਗੱਲ ਨੂੰ ਪੱਲੇ ਬੰਨ੍ਹ ਲੈਣ ਕਿ ਵਾਹਿਗੁਰੂ ਨੇ, ਪ੍ਰਮਾਤਮਾ ਨੇ ਸਾਨੂੰ ਉਹ ਚੀਜ਼ਾਂ ਦਿੱਤੀਆਂ ਜਿਹੜੀਆਂ ਦੁਨੀਆ ਦੇ ਕਿਸੇ ਬਾਜ਼ਾਰ ਵਿੱਚੋਂ ਨਹੀਂ ਮਿਲ ਸਕਦੀਆਂ। ਆਖੋ ਸਤਨਾਮ।